ਗੁਰੂ ਜੀ ਦਾ ਹਾਲ ਸਾਮ ਗੁਰ ਹੈ ਮਾਹੀ ਗੁਰ ਜੀ ਕੀ ਪਤੇ ਮਾਰੂ ਮਹੱਲਾ ਪੰਜਵਾ ਵੇਦ ਪੁਕਾਰੈ ਮੁਖਤੇ ਪੰਡਿਤ ਵੇਦ ਪੁਕਾਰੈ ਮੁਖਤੇ ਪੰਡਿਤ ਇਥੇ ਵਿਸਰਾਮ ਹੈ ਵੇਦ ਪੁਕਾਰੈ ਮੁਖਤੇ ਵੇਦ ਪੁਕਾਰੈ ਮੁਖਤੇ ਪੰਡਿਤ ਮੁਖਤੇ ਤੇ ਮੜੀ ਠੰਮਕ ਲਾ ਕੇ ਪੰਡਿਤ ਪਾਤੇ ਵਿਸਰਾਮ ਲਾਉਣਾ ਹੈ ਵੇਦ ਪੁਕਾਰੈ ਮੁਖ ਤੇ ਪੰਡਤ ਕਾਮਾ ਮਨ ਕਾ ਮਾਠਾ ਕਾਮਾ ਮਨ ਕਾ ਮਾਠਾ ਇਸ ਤਰ੍ਹਾਂ ਪਾਠ ਨਹੀਂ ਕਰਨਾ ਕਾਮਾ ਮਨ ਪਾਠ ਕਰਾਇਆ ਜਾਂਦਾ ਹੈ ਸੰਪਰਦਾ ਦੇ ਵਿੱਚ ਕਾ ਤੋਂ ਡੈਸ਼ ਦੇ ਦੇਣੀ ਹੈ ਮੰਮੇ ਦੇ ਕੰਨੇ ਤੋਂ ਡੈਸ਼ ਦੇ ਕੇ ਪਾਠ ਇਕੱਠਾ ਹੀ ਹੈ ਕਾਮਾ ਮਨ ਕਾਮਾ ਮਨ ਕਾ ਮਾਠਾ ਕਾਮਾ ਮਨ ਕਾ ਇਥੇ ਕਾ ਵੱਖਰਾ ਕਹਿਣਾ ਹੈ ਮਾਠਾ ਸਾਰੀ ਪੰਕਤੀ ਇਸ ਤਰ੍ਹਾਂ ਉਚਾਰਨ ਕਰਨੀ ਹੈ ਵੇਦ ਪੁਕਾਰੈ ਮੁਖਤੇ ਪੰਡਤ ਕਾਮਾਮਨ ਕਾ ਮਾਠਾ ਵੇਦ ਪੁਕਾਰੈ ਮੁਖਤੇ ਪੰਡਤ ਕਾਮਾਮਨ ਕਾ ਮਾਠਾ ਮੋਨੀ ਹੋਏ ਬੈਠਾ ਕਾਂਤੀ ਇਕਾਂਤੀ ਕਾਂਤੀ ਨਹੀਂ ਈੜੀ ਦੇ ਸਿਹਰੀ ਵੀ ਨਾਲ ਲੱਗੀ ਹੋਈ ਆ ਹਿਰਦੈ ਕਲਪਨ ਗਾਠਾ होए उदासी ग्रेहो ताज चले छुटका छुटक नाही नाठा छुटक नाही नाठा जी की कह पह बात कहा आप मुक्त मोको प्रभ मेले ऐसो कहा लहा रहा तपसी कर कह दे साधी तपसी बोलना तपस्सी नहीं कहना तपसी कर कह दे साधी मनुआ दह दिस ताना ਬ੍ਰਹਮਚਾਰ ਬ੍ਰਹਮਚਾਜ ਕੀਨਾ ਬ੍ਰਹਮਚਾਜ ਕੀਨਾ ਹਿਰਦੈ ਭਇਆ ਗਮਾਨਾ ਸੰਨਿਆਸੀ ਹੋਏ ਕੈ ਤੀਰਥ ਭ੍ਰਮਿਓ ਸੰਨਿਆਸੀ ਉਤੇ ਟਿੱਪੀ ਲੱਗੀ ਹੋਈ ਹੈ ਸੰਨਿਆਸੀ ਹੋਏ ਕੈ ਤੀਰਥ ਭ੍ਰਮਿਓ ਉਸ ਮਹਿ ਕ੍ਰੋਧ ਬਿਗਾਨਾ ਉਸ ਨਹੀਂ ਕਹਿਣਾ ਇਹ ਕਿਸ ਨੂੰ ਉਸ ਉਸ ਬੋਲਣਾ ਹੈ ਉਸ ਮਹਿ ਕ੍ਰੋਧ ਬਿਗਾਨਾ ਘੂੰਗਰ ਬਾਦ ਭਏ ਰਾਮਦਾਸਾ ਰੋਟੀਆਂ ਕੇ ਉਪਾਵਾ ਹੰਜੀ ਘੁੰਗਰ ਬਾਦ ਘੁੰਗਰ ਬਾਦ ਇਥੇ ਠਮਕ ਭਈ ਰਾਮਦਾਸਾ ਇਥੇ ਵਿਸਰਾਮ ਰੋਟੀਆਂ ਕੇ ਉਪਾਵਾ ਉਹਦਾ ਖੁੱਲੇ ਮੂੰਹ ਵਾਲਾ ਹੈ ਉਪਾਵਾ ਨਹੀਂ ਕਹਿਣਾ ਉਹ ਪਾਵਾ ਬਰਤਨੇਮ ਕਰਮ ਖਟ ਕੀਨੇ ਬਾਹਰ ਭੇਖ ਦਿਖਾਵਾ ਗੀਤ ਨਾਦ ਮੁਖ ਰਾਗ ਅਲਾਪੇ ਮਨ ਨਹੀਂ ਹਰ ਹਰ ਗਾਵਾ ਮਨ ਨਹੀਂ ਹਰ ਹਰ ਗਾਵਾ ਮਨ ਤੇ ਯਮਕ ਲਾ ਦੋ ਹਰਖ ਸੋਗ ਲੋਭ ਮੋਹ ਰਹਿਤ ਹੈ ਨਿਰਮਲ ਹਰ ਕੇ ਸੰਤਾ ਹਰਖ ਸੋਗ ਲੋਭ ਮੋਹ ਲੋਭ ਮੋਹ ਰਹਿਤ ਹੈ ਇਥੇ ਵਿਸਰਾਮ ਹੈ ਨਿਰਮਲ ਹਰ ਕੇ ਸੰਤਾ ਤੈਨ ਕੀ ਧੂੜ ਪਾਏ ਮਨ ਮੇਰਾ ਜਾ ਦਇਆ ਕਰੇ ਭਗਵੰਤਾ ਕਹੋ ਨਾਨਕ ਗੁਰਪੂਰਾ ਮਿਲਿਆ ਕਹੋ ਹੂੜਾ ਨਹੀਂ ਲਾਉਣਾ ਕ ਇਸ ਤਰ੍ਹਾਂ ਬੋਲਣਾ ਕਹੋ ਨਾਨਕ ਗੁਰਪੂਰਾ ਮਿਲਿਆ ਤਾਂ ਉਤਰੀ ਮਨ ਕੀ ਚਿੰਤਾ ਮੇਰਾ ਅੰਤਰ ਜਾਮੀ ਹਰ ਰਾਇਆ ਸਭ ਕਿਛ ਜਾਣੈ ਮੇਰੇ ਜੀਅ ਕਾ ਪ੍ਰੀਤਮ ਵਿਸਰ ਗਏ ਬਕਬਾਇਆ ਪ੍ਰੀਤਮ ਤੇ ਵਿਸਰਾਮ ਲਾਓ ਜੀ ਸਭ ਕਿਛ ਜਾਣੈ ਇਥੇ ਠਮਕੈ ਮੇਰੇ ਜੀਅ ਕਾ ਪ੍ਰੀਤਮ ਇਥੇ ਵਿਸਰਾਮ ਹੈ ਬਿਸਰ ਗਏ ਬਕਬਾਇ ਰਹਾਉ ਦੂਜਾ ਮਾਰੂ ਮਹੱਲਾ ਪੰਜਵਾ ਕੋਟ ਲਖ ਸਰਬ ਕੋ ਰਾਜ ਜਿਸ ਹਿਰਦੈ ਨਾਮ ਤੁਮਾਰਾ ਜਾ ਕਉ ਨਾਮ ਨਾ ਦੀਆ ਮੇਰਾ ਸਤਗੁਰ ਸੇ ਮਰ ਜਨਮ ਹੈ ਗਾਵਾਰਾ ਮੇਰੇ ਸਤਗੁਰ ਹੀ ਪਤ ਰਾਖ ਪਤ ਰਾਖ ਜੀਤ ਆਵਹਿ ਤਬਹੀ ਪਾਤ ਪੂਰੀ ਬਿਸਰਤ ਰਲੀਐ ਖਾਕ ਰਹਾਉ ਰੂਪ ਰੰਗ ਖੁਸ਼ੀਆਂ ਮਨ ਭੋਗਣ ਖੁਸ਼ੀਆਂ ਮਨ ਦੇ ਨਾਲ ਨਹੀਂ ਸੰਬੰਧ ਰੂਪ ਰੰਗ ਖੁਸ਼ੀਆਂ ਮਨ ਭੋਗਣ ਇੱਥੇ ਵੀ ਰੂਪ ਰੰਗ ਖੁਸ਼ੀਆਂ ਮਨ ਭੋਗਣ ਤੇ ਤੇ ਛਿੱਦੋਰ ਵਿਕਾਰਾ ਹਰਿ ਕਾ ਨਾਮ ਇਹ ਵੀ ਤੇ ਤੇ ਵੱਖਰਾ ਹੀ ਪਾਠ ਬੋਲਣਾ ਤੇਤੇ ਨਹੀਂ ਕਹਿਦਣਾ ਤੇ ਤੇ ਛਿਦਰ ਵਿਕਾਰਾ ਹਰ ਕਾ ਨਾਮ ਨਿਧਾਨ ਕਲਿਆਣਾ ਸੂਖ ਸਹਿਜ ਇਹ ਸਾਰਾ ਮਾਇਆ ਰੰਗ ਬਿਰੰਗ ਖਿਨੈ ਮਹਿ ਜਿਉ ਬਾਦਰ ਕੀ ਛਾਇਆ ਮਾਇਆ ਰੰਗ ਬਿਰੰਗ ਖਿਨੈ ਮਹਿ ਜਿਉ ਬਾਦਰ ਕੀ ਛਾਇਆ ਸੇ ਲਾਲ ਭਏ ਗੂੜਾ ਰੰਗ ਰਾਤੇ ਜਿਨ ਗੁਰ ਮਿਲ ਹਰ ਹਰ ਗਾਇਆ ਊਚ ਮੂਚ ਅਪਾਰ ਸੁਆਮੀ ਸੁਆਮੀ ਪਾਤਿ ਵਿਸਰਾਮ ਹੈ ਊਚ ਮੂਚ ਅਪਾਰ ਸੁਆਮੀ ਅਗਮ ਦਰਬਾਰਾ ਨਾਮੋ ਵਡਿਆਈ ਸੂਭਾ ਨਾਨਕ ਖਸਮ ਪਿਆਰਾ ਇਹ ਸੂਭਾ ਪਾਤਿ ਵਿਸਰਾਮ ਹੈ ਨਾਮੋ ਵਡਿਆਈ ਸੂਭਾ ਨਾਨਕ ਖਸਮ ਪਿਆਰਾ ਮਾਰੂ ਮਹੱਲਾ ਪੰਜਵਾ ਘਰ ਚੌਥਾ ਇੱਕ ਓੰਕਾਰ ਸਤਗੁਰ ਪ੍ਰਸਾਦ ਓ ओंकार ਉਤਪਾਤੀ ਕੀਆ ਦਿਨਸ ਸਭ ਰਾਤੀ ਵਣ ਤ੍ਰਿਣ ਤ੍ਰਿਭਵਨ ਪਾਣੀ ਚਾਰ ਬੇਦ ਚਾਰੇ ਖਾਣੀ ਖੰਡ ਦੀਪ ਸਭ ਲੋਆ ਏਕ ਕਵਾਵੈ ਤੇ ਸਭ ਹੋਆ ਕਰਨਹਾਰਾ ਬੁੱਝੋਰੇ ਸਤ ਗੁਰ ਮਿਲੈ ਤਾ ਸੂਝੈ ਰਹਾਉ ਤ੍ਰਾ ਗੁਣ ਕੀਆ पसारा ਨਰਕ ਸੁਰਗ ਅਵਤਾਰਾ ਹਮੈ ਆਵੈ ਜਾਈ ਹਮੈ ਆਵੈ ਜਾਈ ਮਨ ਟਿਕਣ ਨਾ ਪਾਵੈ ਰਾਈ ਬਾਜ ਗੁਰੂ ਗੁਬਾਰਾ ਬਾਜ ਗੁਰੂ ਗੁਬਾਰਾ ਮੇਲ ਸਤਗੁਰ ਨਿਸਤਾਰਾ ਹਾਉ ਹਾਉ ਕਰਮ ਕਮਾਣੇ ਤੇ ਤੇ ਬੰਦ ਗਲਾਣੇ ਆਏ ਵੱਖਰਾ ਪਾਠ ਕਰਨਾ ਤੇ ਤੇ ਸ਼ਬਦਾਰਥ ਪੂਥੀਆਂ 'ਚ ਤੇ ਤੇ ਇਕੱਠਾ ਲਿਖਿਆ ਹੋਇਆ ਤੇ ਤੇ ਬੰਦ ਗਲਾਣੇ ਮੇਰੀ ਮੇਰੀ ਧਾਰੀ ਓਹਾ ਪੈਰ ਲੋਹਾਰੀ ਓਹਾ ਪਦ ਤੇ ਵਿਸਰਾਮ ਲਾਉਣਾ ਹੈ ਓਹਾ ਪੈਰ ਲੋਹਾਰੀ ਸੋ ਗੁਰ ਮਿਲ ਏਕ ਪਛਾਣ ਹੈ ਜਿਸ ਹੋਵੇ ਭਾਗ ਮਥਾਣਾ ਮਥਾਣਾ ਸੋ ਮਿਲਿਆ ਜੇ ਹਰ ਮਨ ਪਾਇਆ ਸੋ ਭੂਲਾ ਜੇ ਪ੍ਰਭੂ ਪੁਲਾਇਆ ਨਹ ਆਪੋ ਮੂਰਖ ਗਿਆਨੀ ਜੇ ਕਰਾਵੈ ਸੋ ਨਾਮ ਵਖਾਨੀ ਤੇਰਾ ਅੰਤ ਨਾ ਤੇਰਾ ਅੰਤ ਨਾ ਤੇਰਾ ਅੰਤ ਨਾ ਪਾਰਾ ਵਾਰਾ ਜਨ ਨਾਨਕ ਸਦ ਬਲਹਾਰਾ ਮਾਰੂ ਮਹੱਲਾ ਪੰਜਵਾ ਮੋਹਨੀ ਮੋਹ ਲੀਏ ਮੋਹਨੀ ਮੋਹ ਲੀਏ ਤ੍ਰੈ ਗੁਨੀਆ ਲੋਭ ਵਿਆਪੀ ਝੂਠੀ ਦੁਨੀਆ ਮੇਰੀ ਮੇਰੀ ਕਰ ਕਹਿ ਸੰਚੀ ਅੰਤ ਕੀ ਬਾਰ ਸਗਲ ਲੈ ਛਲਿਆ ਨਿਰਭਉ ਨਿਰੰਕਾਰ ਦਇਆਲੀਆ ਜੀਏ ਜੰਤ ਸਗਲੇ ਪ੍ਰਤਪਲੀਆ हाम कर गढ़ है एक शराम कर विश्राम है गाडी गड़ है एक दाम न छड़ है राजकुमारे करी जिन थैली संग न चंचल चलिया एक, एक है प्राण पिंड ते प्यारी ਇਕ ਸੰਚੀ ਤਜ ਬਾਪ ਮਹਿਤਾਰੀ ਸੋਤ ਮੀਤ ਭਰਾਤ ਤੇ ਗੁਹਜੀ ਤਾ ਕੈ ਨਿਕਟ ਨਾ ਹੋਈ ਖਲਿਆ ਹੋਏ ਔਦੂਤ ਬੈਠੇ ਲਾਇ ਤਾਰੀ ਜੋਗੀ ਜਤੀ ਪੰਡਿਤ ਵਿਚਾਰੀ ਗਰੇ ਮੜੀ ਮਸਾਣੀ ਬਾਨ ਮਹਿ ਬਸਤੀ ਉਠ ਤਿਨਾ ਕੈ ਲਾਗੀ ਪੱਲਿਆ ਗ੍ਰਿਹ ਮੜੀ ਮਸਾਨੀ ਇਥੇ ਠਮਕ ਬਾਨ ਮਹ ਬਸਤੇ ਇਥੇ ਵਿਸਰਾਮ ਊਠ ਊਠ ਤਨਾ ਕਹਿ ਲਾਗੀ ਪੱਲੀਆ ਥੋੜਾ ਜਿਹਾ ਕਸ ਕੇ ਬੋਲਣਾ ਹੈ ਪੱਲੇ ਊਠ ਤਨਾ ਕਹਿ ਲਾਗੀ ਪੱਲੀਆ ਕਾਟੇ ਬੰਧਨ ਠਾਕੁਰ ਜਾ ਕੇ ਹਰ ਹਰ ਨਾਮ ਬਸਿਓ ਜੀਤਾ ਕੈ ਸਾਧ ਸੰਗ ਭਏ ਜਨ ਮੁਕਤੇ ਗਾਤ ਪਾਈ ਨਾਨਕ ਨਦਰ ਨਿਹਾਲਿਆ ਮਾਰੂ ਮਹੱਲਾ ਪੰਜਵਾ ਸਿਮਰੋ ਏਕ ਨਰੰਜਨ ਸੂ ਨਰੰਜਨ ਨੰਨੇ ਸਿਆਰੀ ਦੀ ਬੋਲਨੀ ਹੈ ਸਿਮਰਹ ਪਾਤਿ ਵਿਸਰਾਮ ਹੈ ਸਿਮਰੋ ਏਕ ਨਿਰੰਜਨ ਸੂ ਜਾਤੇ ਬ੍ਰਥਾ ਜਾਤ ਨਾ ਕੋ ਮਾਤ ਗਰਭ ਮਹਿ ਜਿਨ ਪ੍ਰਤ ਪਾਰਿਆ ਜਿਨ ਨਹੀਂ ਕਹਿਣਾ ਜੈਨ ਪੂਲਾ ਹੀ ਬੋਲਨਾ ਜੈਨ ਪ੍ਰਤਪਾਰਿਆ ਜੀਓ ਪਿੰਡ ਦੇ ਸਾਜ ਸਵਾਰਿਆ ਸੋਈ ਵਿਦਾਤਾ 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 ਖੇਨ ਖੇਨ ਜਪੀਐ ਜਿਸ ਸਿਮਰਤ ਅਵਗੁਣ ਸਭ ਟਕੀਐ ਚਰਨ ਕਮਲ ਔਰ ਅੰਤਰ ਧਾਰ ਵਿਖਿਆ ਬਾਨਤੇ ਜੀਓ ਉਧਾਰ ਕਾਰਣ ਪਲਾਹ ਮਟਹਿ ਬਿਲ ਲਾਟਾ ਕਰਨ ਪਲਾਹ ਮਟਹਿ ਬਿਲ ਲਾਟਾ ਜਪ ਗੋਵਿੰਦ ਭਰਮ ਭੋ ਫਾਟਾ ਸਾਧ ਸੰਗ ਵਿਰਲਾ ਕੋ ਪਾਏ ਸਾਧ ਸੰਗ ਵਿਰਲਾ ਕੋ ਪਾਏ ਸਾਧ ਸੰਗ ਇਥੇ ਵਿਸਰਾਮ ਹੈ ਨਾਨਕ ਤਾ ਕੈ ਬਲ ਬਲ ਜਾਏ RAM ਨਾਮ ਮਾਨ ਤਨ ਆਧਾਰਾ ਜੋ ਸਿਮਰੈ ਇਸ ਕਾ ਨਿਸਤਾਰਾ ਰਹਾਉ ਮਿਥਿਆ ਵਸਤ ਸਤ ਕਰਮਾਨੀ ਹੇਤ ਲਾਇਉ 60 ਮੂੜ ਅਗਿਆਨੀ 60 60 ਪੂਲਾ ਬੋਲਣਾ ਹੈ ਹੇਤ ਲਾਇਉ 60 ਮੂੜ ਅਗਿਆਨੀ ਕਾਮ ਕ੍ਰੋਧ ਲੋਭ ਮਦ ਮਤਾ ਕਾਮ ਕ੍ਰੋਧ ਲੋਭ ਮਦ ਮਤਾ ਕੌਡੀ ਬਦਲੇ ਜਨਮ ਗਵਾਤਾ ਆਪਣਾ ਛੋੜ ਪਰਾਇਆ ਰਾਤਾ ਮਾਇਆ ਮਦ ਮਾਇਆ ਮਦ ਮਾਇਆ ਮਦ ਮਨ ਤਨ ਸੰਗ ਜਾਤਾ ਤ੍ਰਿਸ਼ਣ ਨਾ ਬੂਝੈ ਬੂਝੈ ਤ੍ਰਿਸ਼ਣ ਨਾ ਬੂਝੈ ਕਰਤ ਕਲੋਲਾ ਤ੍ਰਿਸ਼ਣ ਨਾ ਬੂਝੈ ਕਰਤ ਕਲੋਲਾ ਊਣੀ ਆਸ ਮਿਥਿਆ ਸਭ ਬੋਲਾ ਆਵਤ ਇਕੈਲਾ ਜਾਤ ਇਕੈਲਾ ਇਕੈਲਾ ਨਹੀਂ ਬੋਲਣਾ ਐੜਾ ਨਹੀਂ ਲੱਗਿਆ ਹੋਇਆ ਐੜਾ ਲੱਗਿਆ ਹੋਵੇ ਫੇਰ ਤਾਂ ਬੋਲਾਂਗੇ ਇਕੈਲਾ ਇਹ ਲੱਗਿਆ ਇਕੈਲਾ ਈੜੀ ਲੱਗੀ ਹੋਈ ਆਵਤ ਇਕੈਲਾ ਜਾਤ ਇਕੈਲਾ ਆਵਤ ਇਕੈਲਾ ਜਾਤ ਇਕੈਲਾ ਹਮ ਤੁਮ ਸੰਗ ਠੂਠੇ ਸਭ ਬੋਲਾ ਪਾਇਠ ਗਉਰੀ ਆਪ ਭੁਲਾਇਓ ਨਾਨਕ ਕੀਰਤਨ ਜਾਇ ਮਟਾਇਉ ਸ੍ਰੀ ਸਹਿਜ ਪਾਠ ਦੀ ਸੇਵਾ ਸ੍ਰੀ ਸਹਿਜ ਪਾਠ ਦੀ ਸੇਵਾ